ਤੇ ਬਹੁਤ ਵੱਡਾ ਦਿਨ ਹੈ ਕਿ ਅੱਜ ਅਸੀਂ ਇੱਕ ਬਹੁਤ ਵੱਡਾ ਪੰਜਾਬ ਸਰਕਾਰ ਨੇ ਜੋ ਜੁਧ ਨਸ਼ੇ ਅbrodha ਉਹਦੇ ਵਿੱਚ ਇੱਕ ਨਵਾਂ ਮਕਾਮ ਇੱਕ ਨਵੀਂ ਸ਼ੁਰੂਆਤ ਜੋ ਬਿਰਲਾ ਫਾਊਂਡੇਸ਼ਨ ਹੈ ਅਨੰਯਾ ਬਿਰਲਾ ਜੀ ਸਪੈਸ਼ਲੀ ਮੁੰਬਈ ਤੋਂ ਆਈ ਸੀ ਇਹਦੇ ਵਾਸਤੇ ਤੇ ਉਹਨਾਂ ਨੇ ਪੰਜਾਬ ਸਰਕਾਰ ਦੇ ਨਾਲ ਸਾਡੇ ਜਿਹੜਾ ਸਾਡਾ ਅੰਬੇਦਕਰ ਇੰਸਟੀਚਿਊਟ ਆਫ ਮੈਡੀਕਲ ਸਾਇੰਸਸ ਹੈ ਉਹਨਾਂ ਨੇ ਜਿਹੜਾ ਵਿਦਿਆ ਸਾਗਰ ਇੰਸਟੀਚਿਊਟ ਆਫ ਮੈਟਰਲ ਹੈ ਤਵਰ ਸਾਰਾ ਉਹਦੇ ਥਰੂ ਜਿਹੜਾ ਹੈਗਾ ਇੱਕ ਐਮਓ ਜੀ ਸਾਇਨ ਕੀਤਾ ਜਿਹਦੇ ਨਾਲ ਡਾਟਾ ਇੰਟੈਲੀਜੈਂਸ ਤੇ ਜਿਹੜਾ ਟੈਕਨੀਕਲ ਸਪੋਰਟ ਜਿਹੜਾ ਯੂਨਿਟ ਹੈਗਾ ਉਹ ਸੈਟਅਪ ਕੀਤਾ ਜਾਏਗਾ ਏਮਸ ਮਹਾਲੀ ਦੇ ਵਿੱਚ ਇਸ ਤੋਂ ਸવાય ਜਿਹੜੇ ਪੰਜ ਹੈਗੇ ਜਿਹੜੇ ਕਲਸਟਰ ਜਿਹੜਾ ਹੈਗਾ ਰਿਸੋਰਸ ਸੈਂਟਰਸ ਪਟਿਆਲੇ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਲੰਧਰ ਦੇ ਵਿੱਚ ਬਠਿੰਡੇ ਦੇ ਵਿੱਚ ਔਰ ਮਹਾਲੀ ਦੇ ਵਿੱਚ ਇਹ ਵੀ ਸੈਟਅਪ ਕੀਤੇ ਜਾਣਗੇ ਜਿੰਨਾ ਵੀ ਪੰਜਾਬ ਦੇ ਵਿੱਚ ਜੋ ਯੁੱਧ ਨਸ਼ੀਵਰਤ ਚੱਲਦਾ ਹੈ ਉਹਦੇ ਚ ਹੈਲਥ ਡਿਪਾਰਟਮੈਂਟ ਹੋਲਸ ਡਿਪਾਰਟਮੈਂਟ ਬਹੁਤ ਸਾਰੇ ਜਿਹੜੇ ਡਿਪਾਰਟਮੈਂਟਸ ਆ ਉਹਨਾਂ ਦੀ ਆਪਸ ਵਿੱਚ ਸਕਿੱਲ ਡਿਵੈਲਪਮੈਂਟ ਉਹਦੀ ਆਪਸ ਕੋਆਰਡੀਨੇਸ਼ਨ ਔਰ ਸਾਡੇ ਜਿਹੜੇ ਜਿੰਨੇ ਵੀ ਸਾਡੇ ਰਿਸੋਰਸ ਪਰਸਨਸ ਆ ਗਿਆ ਚਾਹੇ ਉਹ ਜਿਹੜਾ ਨੈਸ਼ਨਲ ਡਰਗ ਡਿਪੈਂਡੈਂਸ ਐਂਡ ਟ੍ਰੀਟਮੈਂਟ ਸੈਂਟਰ ਰੇਂਜਸ ਵਿੱਚ ਹੈ ਪੀਜੀਆਈ ਦੇ ਵਿੱਚ ਹੈ ਇਸੇ ਤਰ੍ਹਾਂ ਆਈਆਈਟੀ ਰੋਪੜ ਜਿਹੜੇ ਕਿ ਸਾਡੇ ਅਗੇ ਨੌਲੇਜ ਪਾਰਟਨਰ ਹੈਗੇ ਆ ਉਹਨਾਂ ਸਾਰਿਆਂ ਦੀ ਕੋਆਰਡੀਨੇਸ਼ਨ ਕਰਨਾ ਸਾਡੇ 544 ਜਿਹੜੇ ਪੋਰਟ ਸੈਂਟਰ ਚੱਲਦੇ ਆ ਉਹਨਾਂ ਦੇ ਵਿੱਚ ਉਹਨਾਂ ਦੀ ਸਾਰੀ ਪ੍ਰੋਗਰੈਸ ਮਾਨੀਟਰ ਕਰਨਾ ਇਹਦੇ ਜਿਹੜੇ ਅਲਟੀਮੇਟ ਬੈਨੀਫੀਸ਼ੀਰੀ ਆ ਪੇਸ਼ੈਂਟਸ ਹੋਣਗੇ ਲੋਕ ਹੋਣਗੇ ਉਹਨਾਂ ਦੀ ਕੀ ਫੀਡਬੈਕ ਹੈ ਔਰ ਉਹਨਾਂ ਨੂੰ ਆਪਾਂ ਨੂੰ ਉਹਦੇ ਵਿੱਚ ਕਿਸ ਤਰ੍ਹਾਂ ਜਿਹੜੀ ਆ ਆਪਾਂ ਕੋਈ ਨਵੀਂ ਜਿਹੜ ਜਿਸ ਤਰ੍ਹਾਂ ਅਸੀਂ ਪਹਿਲਾਂ ਉਹਨੂੰ ਡੀਕ੍ਰਮੈਂਟਾਈਜ਼ ਕੀਤਾ ਹਾਰਮ ਰਿਡਕਸ਼ਨ ਸਟਿਗਮਾ ਰਿਡਕਸ਼ਨ ਔਰ ਡਿਮਾਂਡ ਰਿਡਕਸ਼ਨ ਕਿੱਦਾਂ ਕਰਨੀ ਹੈ ਇਹ ਸਾਰਾ ਜਿਹੜਾ ਜਦੋਂ ਜਿਸ ਤਰ੍ਹਾਂ ਸਾਡੇ ਆਮ ਆਦਮੀ ਕਲੀਨਿਕ ਦੇ ਵਿੱਚ ਹੈ ਸਾਡੇ ਕੋਲੇ ਫੀਡਬੈਕ ਮੈਕਨਿਜ਼ਮ ਬਣਾਣਾ ਔਰ ਕਪੈਸਿਟੀ ਬਿਲਡਿੰਗ ਜਦੇ ਵਿੱਚ ਮੈਡੀਕਲ ਆਫਸਰ ਜਿਹੜੇ ਓਡ ਸੈਂਟਰ ਦੇ ਵਿੱਚ ਜਾਂ ਡੀਡਿਕਸ਼ਨ ਰੀਹੈਬਿਲੀਟੇਸ਼ਨ ਸੈਂਟਰ ਦੇ ਵਿੱਚ ਜਿਹੜੇ ਸਾਡੇ ਵਰਕਰਸ ਆ ਉਹਨਾਂ ਦੀ ਟ੍ਰੇਨਿੰਗ ਉਹ ਸਾਰੇ ਦਾ ਜਿੰਨਾ ਵੀ ਹੋਏਗਾ ਉਹਦੇ ਵਿੱਚ ਜਿਹੜੇ ਅਨੰਨਿਆ ਵਿਰਲਾ ਫਾਊਂਡੇਸ਼ਨ ਆ ਉਹ 50% ਦੇ ਸਾਡੇ ਪਾਰਟਨਰ ਹੈ ਕਿ ਉਹ ਚਾਹੇ ਉਹਦੇ ਵਿੱਚ ਜਿਹੜੇ ਰਿਸੋਰਸਸ ਆ ਕਾਉਂਸਲਰਸ ਦੇਣੇ ਆ ਜਾਂ ਜਿਹੜੇ ਟ੍ਰੇਨਡ ਮੈਨਪਾਵਰ ਦੇਣੀ ਆ ਔਰ ਇਹ ਸਾਰਾ ਜਿਹੜਾ ਸਾਡਾ ਇਹ ਅੱਜ ਦੇ ਦਿਨ ਦੀ ਵੈਸੇ ਵੀ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਇੰਟਰਨੈਸ਼ਨਲ ਡ੍ਰੈਗ ਡਰੱਗ ਟ੍ਰੱਕਰਸ ਆ ਉਹਦੇ ਵਿੱਚ ਪੰਜਾਬ ਦੇ ਵਿੱਚ ਜੋ ਪਹਿਲੀ ਮਾਰਚ ਤੋਂ ਸ਼ੁਰੂ ਹੋਇਆ ਸੀ ਉਹਦੇ ਵਿੱਚ ਬੜੀਆਂ ਸਾਡੀਆਂ ਜਿਹੜੀਆਂ ਅਚੀਵਮੈਂਟਸ ਆਈਆਂ ਜੀ ਜਿਵੇਂ ਤੁਹਾਡੇ 706 ਕਿਲੋ ਹੈਰੋਇਨ ਫੜੀ ਗਈ ਹੈ ਗਾਂਜਾ ਓਪੀਐਮ ਇਸੇ ਤਰ੍ਹਾਂ ਜਿਹੜੇ ਤੁਹਾਡੇ 143 ਜਿਹੜੇ ਹੈਗੇ ਆ ਉਹ ਜਿੰਨੇ ਵੀ ਸਾਡੇ ਪੈਟਰੋਲਰ ਸੀਗੇ ਉਹਨਾਂ ਦੇ ਮਕਾਦਾ ਦੇ ਉੱਤੇ ਔਰ ਦੂਜਿਆਂ ਤੇ ਕਾਰਵਾਈ ਹੋਈ ਆ